ਰਾਏ ਪੈ ਗਿਆ, ਪੱਟੀਓਂ ਦੁਸ਼ਾਲੇ ਵਿਧੀ ਚੰਦ ਲੈ ਗਿਆ। ਹਾਏ।
ਵਾਹ ਜੀ ਵਾਹ।
ਪੱਟੀਓਂ ਦੁਸ਼ਾਲੇ ਵਿਧੀ ਚੰਦ ਲੈ ਗਿਆ। ਉਹ ਛੇਵੇਂ ਸਤਿਗੁਰ ਦੇ ਸਿੱਖ ਸੂਏ, ਛੇਵੇਂ ਸਤਿਗੁਰ ਦੇ ਸਿੱਖ ਸੂਏ, ਕਰਕੇ ਬੋਰ ਪਕਾਤੇ ਪੂਰੇ, ਕੱਟੇ ਰੱਖ ਦੁਸ਼ਾਲੇ ਗੂੜੇ, ਪੱਟੀ ਕੱਟ ਬਹਿ ਗਿਆ। ਪੱਟੀਓਂ ਦੁਸ਼ਾਲੇ ਵਿਧੀ ਚੰਦ ਲੈ ਗਿਆ। ਹਾਏ, ਪੱਟੀਓਂ ਦੁਸ਼ਾਲੇ ਵਿਧੀ ਚੰਦ ਲੈ ਗਿਆ। ਉਹ ਸੰਗਤ ਕੈ ਪ੍ਰੇਮੀ ਸਾਰੀ, ਸੰਗਤ ਕੈ ਪ੍ਰੇਮੀ ਸਾਰੀ, ਵਿਧੀ ਚੰਦ ਬੜਾ ਪੰਕਾਰੀ, ਖੇਲੇ ਵਾਲਾ ਖੇਲੇ ਵਾਲਾ ਜਾਵੇ ਬਲਿਹਾਰੀ, ਗਾਉਣ ਜੱਸ ਢਹਿ ਗਿਆ। ਪੱਟੀਓਂ ਦੁਸ਼ਾਲੇ ਵਿਧੀ ਚੰਦ ਲੈ ਗਿਆ। ਹਾਏ, ਪੱਟੀਓਂ ਦੁਸ਼ਾਲੇ ਵਿਧੀ ਚੰਦ ਲੈ ਗਿਆ। ਹਾਂਜੀ।